ਇਹ ਮੁਗਲਾਂ ਨੂੰ ਵੀ ਟੱਪ ਗਏ ਨੇ, ਲੇਕਿਨ ਸਿੱਖ ਕੌਮ ਦੱਬਣ ਵਾਲੀ ਨਹੀਂ। ਇਹ ਝੰਡਾ ਇਹਨਾਂ ਦਾ ਉਹੀ ਮਹਾਰਾਜ ਕਿਰਪਾ ਰੱਖੇ, ਖਾਲਿਸਤਾਨ ਦਾ ਝੰਡਾ ਹੀ ਝੁੱਲੇਗਾ।
ਇਸ ਦੇਸ਼ ਦੀ ਸੇਵਾ ਜਿੰਨੀ ਸਿੱਖਾਂ ਨੇ ਕੀਤੀ ਹੈ, ਕਿਸੇ ਜਾਤ ਨੇ ਹੋਰ ਨਹੀਂ ਕੀਤੀ, ਪਰ ਸਿੱਖਾਂ ਨਾਲ ਫਿਰ ਧੱਕਾ ਕੀਤਾ।
ਸਿੱਖ ਕੌਮ ਨੂੰ ਤੋਂ ਸ਼ੁਰੂ ਤੋਂ ਹੀ ਜਿੱਦਾਂ ਮੁਗਲ ਆਏ, ਹਰ ਇੱਕ ਨੇ ਦਬਾਉਣ ਦੀ ਕੋਸ਼ਿਸ਼ ਕੀਤੀ ਆ, ਕਿਸੇ ਨੇ ਵੀ ਸਿੱਖ ਕੌਮ ਵਾਸਤੇ ਨਹੀਂ ਸੋਚਿਆ। ਸਿੱਖ ਕੌਮ ਏਡੀ ਸਖਤ ਆ ਕਿ ਜਿੰਨਾ ਮਰਜ਼ੀ ਕੋਈ ਦਬਾ ਲੇ, ਜਿੰਨਾ ਮਰਜ਼ੀ ਕੋਈ ਕਰ ਲੋ, ਜਦ ਟਕਾ ਟਕਾ ਜਾਂ ਮੁੱਲ ਪੈ ਰਿਹਾ ਸਿੱਖਾਂ ਦਾ, ਸਿੱਖ ਉਦੋਂ ਨਹੀਂ ਦੱਬੇ ਤੇ ਹੁਣ ਤੇ ਸਿੱਖ ਪੂਰੀ ਦੁਨੀਆ 'ਚ ਝੰਡਾ ਝੁਲਦਿਆ। ਕਈ ਸਰਕਾਰਾਂ, ਕਾਂਗਰਸ ਸਰਕਾਰ ਆਈ, ਮੋਦੀ ਸਰਕਾਰ ਆਈ, ਆਪ ਵਾਲੇ ਆਏ ਆ, ਇਹਨਾਂ ਨੇ ਸਭ ਨੇ ਦਬਾਉਣ ਦੀ ਕੋਸ਼ਿਸ਼ ਕੀਤੀ ਆ। ਹੁਣ ਬੱਚੇ ਬੱਚੇ ਨੂੰ ਪਤਾ ਕੁਰਬਾਨੀ ਦਾ ਵੀ ਸਿੱਖਾਂ ਨਾਲ ਕੀ ਹੋ ਰਿਹਾ।
T V eighty-four ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਅੱਜ ਚਾਰ ਜੂਨ ਵੀਹ ਸੌ ਚੌਵੀ ਦਾ ਦਿਨ ਹੈ ਤੇ ਅੱਜ ਤੋਂ ਕਈ ਦਹਾਕੇ ਪਹਿਲਾਂ ਜੂਨ ਉੱਨੀ ਸੌ ਚੁਰਾਸੀ ਨੂੰ ਸ੍ਰੀ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਭਾਰਤੀ ਫੌਜ ਵੱਲੋਂ ਭਾਰਤੀ ਹੁਕਮਰਾਨਾਂ ਦੇ ਹੁਕਮ ਦੇ ਨਾਲ ਦਰਬਾਰ ਸਾਹਿਬ ਦੇ ਉੱਪਰ ਅਟੈਕ ਕੀਤਾ ਜਾਂਦਾ ਤੇ ਇਸੇ ਅਟੈਕ ਦੇ ਦਰਮਿਆਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਮਨਾਉਣ ਆਈਆਂ ਸੰਗਤਾਂ ਨੂੰ ਜਿਹੜਾ ਸੀ ਉਸ ਵਕਤ ਦੀ ਜਿਹੜਾ ਨਿਜ਼ਾਮ ਦੇ ਵੱਲੋਂ ਜਾਮੇ ਸ਼ਹਾਦਤ ਦਾ ਜਾਮ ਪਿਲਾਇਆ ਜਾਂਦਾ ਹੈ। ਕਈ ਦਹਾਕੇ ਬੀਤਣ ਤੋਂ ਬਾਅਦ ਜਿਹੜਾ ਅੱਜ ਵੀ ਸਿੱਖ ਕੌਮ ਦੇ ਵੱਲੋਂ ਨਵੀਂ ਪੀੜ੍ਹੀ ਨੂੰ ਜਾਗਰੂਕ ਕਰਨ ਵਾਸਤੇ ਜਿਹੜਾ ਉਹਨਾਂ ਦਿਨਾਂ ਦੇ ਬਾਰੇ ਜਾਣਕਾਰੀ ਜਿੱਥੇ ਦਿੱਤੀ ਜਾ ਰਹੀ ਹੈ, ਤਾਂ ਨਾਲ ਦੀ ਨਾਲ ਸੰਗਤ ਦੇ ਵਿੱਚ ਜਾਗਰੂਕਤਾ ਪੈਦਾ ਕਰਨ ਵਾਸਤੇ ਚੰਡੀਗੜ੍ਹ ਦੇ ਸੈਕਟਰ ਉੱਨੀ ਤੋਂ ਮਾਰਚ ਕੀਤਾ ਜਾ ਰਿਹਾ ਹੈ। ਮਾਰਚ ਸੈਕਟਰ ਉੱਨੀ ਤੋਂ ਸ਼ੁਰੂ ਹੋ ਕੇ ਗੁਰਦੁਆਰਾ ਬਾਈ ਦੇ ਸੰਸਥਾਪਨ ਦੇ ਵਿੱਚ ਪੁੱਜੇਗਾ ਔਰ ਇਸੇ ਨੂੰ ਲੈ ਕੇ ਜਿਹੜੀਆਂ ਤਮਾਮ ਸਾਰੀਆਂ ਮਾਰਚ ਦੀਆਂ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਸੰਗਤ ਦੇ ਵੱਲੋਂ ਅੱਜ ਦਾ ਜਿਹੜਾ ਮਾਰਚ ਕੀਤਾ ਜਾਣਾ। ਤਾਂ ਕਾਲੀਆਂ ਦਸਤਾਰਾਂ ਸਜਾ ਕੇ ਵੱਡੀ ਤਾਦਾਦ ਦੇ ਵਿੱਚ ਜਿੱਥੇ ਨਵੀਂ ਪੀੜ੍ਹੀ ਦੇ ਨਾਲ ਸੰਬੰਧਿਤ ਨੌਜਵਾਨ ਮੁਟਿਆਰਾਂ ਪੁੱਜੇ ਨੇ ਤੇ ਉੱਥੇ ਨਿਸ਼ਾਨ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜਾ ਅੱਜ ਦਾ ਮਾਰਚ ਕੀਤਾ ਜਾ ਰਿਹਾ। ਤਾਂ ਦੇਖ ਸਕਦੇ ਹੋ ਲਿਖਿਆ ਹੋਇਆ ਕਿ ਜੂਨ ਚੁਰਾਸੀ ਨਾ ਭੁੱਲਣਯੋਗ ਤੇ ਨਾ ਹੀ ਬਖਸ਼ਣਯੋਗ ਹੈ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਦੇ ਨਾਲ ਨਾਲ ਉਸ ਵਕਤ ਦੇ ਜਿਹੜੇ ਜੰਗਜੂ ਜਰਨੈਲ ਸਨ, ਜਨਰਲ ਸ਼ਬੇਗ ਸਿੰਘ ਦਾ ਜ਼ਿਕਰ ਹੋਵੇ, ਭਾਈ ਅਮਰੀਕ ਸਿੰਘ ਦਾ ਜ਼ਿਕਰ ਹੋਵੇ, ਜਾਂ ਜਿਹੜੇ ਤਮਾਮ ਸਾਰੇ ਉਸ ਵਕਤ ਦੇ ਜੁਝਾਰੂ ਸਿੰਘ ਸਨ, ਜੰਗਜੂ ਯੋਧੇ ਸਨ, ਉਹਨਾਂ ਦੇ ਵੱਲੋਂ ਜਿਹੜੀ ਫੌਜ ਦੇ ਨਾਲ ਫਾਈਟ ਕੀਤੀ ਜਾਂਦੀ ਹੈ, ਜ਼ੁਲਮ ਦੇ ਖਿਲਾਫ ਲੜਿਆ ਜਾਂਦਾ ਹੈ ਤੇ ਉਸ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਉਹਨਾਂ ਜੰਗਜੂ ਯੋਧਿਆਂ ਦੀਆਂ ਤਸਵੀਰਾਂ ਲਾ ਕੇ ਸੰਗਤ ਪੁੱਜੀ ਹੋਈ ਹੈ। ਇਧਰਲੇ ਪਾਸੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿੱਥੇ ਨੌਜਵਾਨ ਨਜ਼ਰ ਆਉਂਦੇ ਨੇ, ਸਿੱਖ ਸੰਗਤਾਂ ਨਜ਼ਰ ਆਉਂਦੀਆਂ ਨੇ, ਤੇ ਉੱਥੇ ਮਾਤਾਵਾਂ ਦੇ ਵੱਲੋਂ ਵੀ ਕਾਲੀਆਂ ਚੁੰਨੀਆਂ ਲੈ ਕੇ ਅੱਜ ਦੇ ਰੋਸ ਮਾਰਚ ਬਾਰੇ ਜਿਹੜਾ ਹੁਕਮਰਾਨਾਂ ਦੇ ਖਿਲਾਫ ਰੋਸ ਹੈ ਉਹਨੂੰ ਜ਼ਾਹਰ ਕੀਤਾ ਜਾ ਰਿਹਾ ਹੈ ਕਿ ਇਸ ਤਰੀਕੇ ਦੇ ਨਾਲ ਇਹ ਜਿਹੜਾ ਸਮੁੱਚਾ ਵਰਤਾਂਤ ਵਾਪਰਦਾ ਹੈ ਤੇ ਉਸ ਦੀ ਬਾਬਤ ਕਿਤੇ ਨਾ ਕਿਤੇ ਵੱਡਾ ਜ਼ਿਕਰ ਵੀ ਹੈ। ਇਧਰਲੇ ਪਾਸੇ ਅਸੀਂ ਜਿਹੜੀਆਂ ਸੰਗਤਾਂ ਨੇ ਉਹਨਾਂ ਦੇ ਨਾਲ ਗੱਲਬਾਤ ਵੀ ਕਰਨ ਦਾ ਯਤਨ ਕਰਾਂਗੇ ਕਿ ਇਹ ਜਿਹੜੀ ਚੀਜ਼ ਹੈ, ਇਹ ਜਿਹੜੀ ਵੱਡੀ ਤਕਲੀਫ ਹੈ ਜਿਸ ਦੀ ਚੀਜ਼ ਅੱਜ ਵੀ ਕਿਤੇ ਨਾ ਕਿਤੇ ਪੈਂਦੀ ਹੈ ਤੇ ਉਸ ਨੂੰ ਨਵੀਂ ਪੀੜ੍ਹੀ ਵੀ ਕਿਤੇ ਨਾ ਕਿਤੇ ਮਹਿਸੂਸ ਕਰ ਸਕਦੀ ਹੈ, ਨਵੀਂ ਪੀੜ੍ਹੀ ਵੀ ਕਿਤੇ ਨਾ ਕਿਤੇ ਮਹਿਸੂਸ ਕਰਦੀ ਨਜ਼ਰ ਆਉਂਦੀ ਹੈ। ਇਧਰਲੇ ਪਾਸੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਵੱਡੀ ਤਾਦਾਦ ਦੇ ਵਿੱਚ ਖਾਸ ਕਰ ਬੱਚਿਆਂ ਦਾ ਜ਼ਿਕਰ ਛਿੜਦਾ ਹੈ ਤੇ ਸਾਡੇ ਨਾਲ ਇੱਥੇ ਸਿੱਧੂਪੁਰ ਸਾਹਿਬ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ।
ਪੰਜ ਵੀ ਹੋ ਜਾਣ ਠੀਕ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਧੂਪੁਰ ਸਾਹਿਬ, ਜਿਹੜਾ ਅੱਜ ਦਾ ਮਾਰਚ ਕੀਤਾ ਜਾ ਰਿਹਾ ਹੈ, ਕੀ ਲੱਗਦਾ ਹੈ ਕਿ ਇਹ ਜਿਹੜਾ ਮਾਰਚ ਹੈ ਕਰਨ ਦੀ ਜ਼ਰੂਰਤ ਕਿਉਂ ਜਾਪਦੀ ਹੈ ਤੁਹਾਨੂੰ?
ਜ਼ਰੂਰਤ ਤਾਂ ਬਹੁਤ ਪਹਿਲਾਂ ਸੀ, ਕਰਦੇ ਵੀ ਰਹੇ ਆ, ਪਰ ਹੁਣ ਵੀ ਜਿਹੜਾ ਵਿਸ਼ਵਾਸਘਾਤ ਕੇਂਦਰ ਸਰਕਾਰ ਵੱਲੋਂ ਕੀਤਾ ਗਿਆ ਕਹਿਣ ਕਥਨ ਤੋਂ ਬਾਹਰ ਹੈ ਕਿ ਸਿੱਖ ਹਮੇਸ਼ਾ ਹੀ ਬਾਰਡਰਾਂ ਦੀ ਰਾਖੀ, ਭੁੱਖਿਆਂ ਨੂੰ ਅੰਨ ਛਕਾਇਆ, ਦੇਸ਼ ਦੀ ਰਾਖੀ, ਇਸ ਦੇਸ਼ ਦੀ ਸੇਵਾ ਜਿੰਨੀ ਸਿੱਖਾਂ ਨੇ ਕੀਤੀ ਹੈ ਕਿਸੇ ਜਾਤ ਨੇ ਹੋਰ ਨਹੀਂ ਕੀਤੀ, ਪਰ ਸਿੱਖਾਂ ਨਾਲ ਫਿਰ ਧੱਕਾ ਕੀਤਾ। ਇਸ ਲਈ ਹਰ ਇੱਕ ਦੇ ਮਨ 'ਚ ਰੋਸ ਆਉਂਦਾ ਹੈ ਵੀ ਇਹ ਸਿੱਖਾਂ ਨਾਲ ਐਸਾ ਕਿਉਂ। ਰੋਸ ਤਾਂ ਅੱਗੇ ਵੀ ਸੀਗਾ, ਪਰ ਕਈ ਵਾਰੀ ਕਈ ਜਿਹੜੇ ਹਿਰਦੇ ਉਹ ਤਪੇ ਰਹਿੰਦੇ ਆ, ਹੁਣ ਠੰਡਾ ਕਰਨ ਲਈ ਇਹ ਮਾਰਚ ਜ਼ਰੂਰੀ ਹੈ। ਇਹਨਾਂ ਨੂੰ ਕੁਛ ਅਕਲ ਆਵੇ, ਸਰਕਾਰ ਨੂੰ ਕੁਛ ਅਕਲ ਆਵੇ, ਅਗਾਂਹ ਲਈ ਇਹੋ ਜਿਹੀ ਕਰਤੂਤ ਨਾ ਕਰੇ, ਕਿਉਂਕਿ ਜੋ ਇਹਨਾਂ ਨੇ ਕੀਤਾ ਭੁੱਲਣ ਯੋਗ ਨਹੀਂ ਹੈ।
ਜਿਹੜੇ ਜਿਹੜੀ ਘੱਲੂਘਾਰੇ ਨੂੰ ਵਰਤਾਉਣ ਵਾਲੀ ਦੋਸ਼ੀ ਧਿਰ ਹੈ ਜਾਂ ਜਿਹੜੇ ਹੁਕਮਰਾਨ ਮੰਨੇ ਜਾ ਸਕਦੇ ਆ, ਕੀ ਲੱਗਦਾ ਕਿ ਅਜੇ ਤੱਕ ਉਹਨਾਂ ਨੂੰ ਇਸ ਚੀਜ਼ ਦਾ ਜਾਂ ਇਸ ਕੀਤੇ ਹੋਏ ਵੱਡੇ ਗੁਨਾਹ ਦਾ ਅਹਿਸਾਸ ਹੋਇਆ ਹੈ?
ਉਹਨਾਂ ਨੂੰ ਅਹਿਸਾਸ ਨਹੀਂ ਹੋਇਆ, ਕਿਉਂਕਿ ਹੰਕਾਰੀ ਬੰਦੇ ਹੁੰਦੇ ਨੇ ਜਿਹੜੇ, ਉਹਨਾਂ ਨੂੰ ਜੈਲਸੀ ਹੈ ਸਿੱਖਾਂ ਨਾਲ ਵੀ ਇਹ ਕਿਵੇਂ ਚੜ੍ਹਦੀ ਕਲਾ ਰਹਿੰਦੇ ਆ, ਕਿਸ ਤਰ੍ਹਾਂ ਦਸਤਾਰ ਬੱਧੀ ਆ, ਕਿਸ ਤਰ੍ਹਾਂ ਉਹਨਾਂ ਨੂੰ ਈਰਖਾ ਹੈ। ਤੇ ਖਾਲਸਾ ਤਾਂ ਹਮੇਸ਼ਾ ਹੀ ਚੜ੍ਹਦੀ ਕਲਾ ਰਿਹਾ ਤੇ ਰਹੂਗਾ, ਕਿਉਂਕਿ ਗੁਰੂ ਦਾ ਖਾਲਸਾ ਹੈ। ਇਹ ਤਾਂ ਹੈ ਨਹੀਂ ਵੀ ਕੇਸ ਕਟਾਲੀ, ਦਾੜ੍ਹੀ ਕਟਾਲੀ ਤੇ ਫਿਰ ਲਿਆ ਆਪਦੀ ਮਰਜ਼ੀ ਨਾਲ। ਇਹ ਤਾਂ ਗੁਰੂ ਦਾ ਖਾਲਸਾ ਹੈ, ਗੁਰੂ ਦੀ ਭਾਵਨਾ ਅਨੁਸਾਰ ਰਹੂਗਾ। ਉਹ ਉਹਦੇ ਇਹਨਾਂ ਨੂੰ ਜਲਨ ਹੁੰਦੀ ਹੈ। ਇਸ ਲਈ ਇਹ ਤਾਂ ਹਮੇਸ਼ਾ ਚਲੋ ਉਪਰਾਲਾ ਜਿਹੜਾ ਕੀਤਾ ਬਹੁਤ ਵਧਾਈ ਦੇ ਪਾਤਰ ਹੈ, ਕਰਨਾ ਬਹੁਤ ਜ਼ਰੂਰੀ ਹੈ। ਇੱਕ ਤਾਂ ਕੌਮ ਦੀ ਇੱਕ ਮੁੱਠਤਾ ਹੋਵੇ, ਇੱਕ ਜਿਹੜਾ ਸਾਡੇ ਸਾਡੇ ਜ਼ੁਲਮ ਕੀਤਾ ਅਸਹਿ ਤੇ ਕਹਿ ਜ਼ੁਲਮ ਸੀ, ਉਸ ਨੂੰ ਪਰਮੇਸ਼ਰ ਦੇ ਅਸੀਂ ਉਸ ਨੂੰ ਬੇਨਤੀ ਕਰਦੇ ਹਾਂ ਪਰਮੇਸ਼ਰ ਨੂੰ, ਇਹਨਾਂ ਨੂੰ ਨਹੀਂ, ਇਹ ਤਾਂ ਕਿਰਤਕਣ ਬੰਦੇ ਆ, ਜੇ ਇਹਨਾਂ ਨੂੰ ਬੇਨਤੀ ਕਰਨੀ ਤਾਂ ਕਰਨਾ ਹੀ ਕਿਉਂ ਸੀ। ਇਸ ਲਈ ਉਸ ਅਕਾਲ ਪੁਰਖ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਸੁਮੱਤ ਦੇ ਤੇ ਯੋਗ ਸਜ਼ਾ ਦੇ ਜਿਨ੍ਹਾਂ ਨੇ ਸਿੱਖਾਂ ਤੇ ਇੰਨਾ ਵੱਡਾ ਜ਼ੁਲਮ ਕੀਤਾ। ਸੋਈ ਗੁਰੂ ਕਿਰਪਾ ਕਰੂਗਾ। ਸੋਈ ਇਹ ਤਾਂ ਇੱਕ ਜਖ ਅੱਲੇ ਜ਼ਖਮਾਂ ਤੇ ਉਹਨਾਂ ਤੇ ਥੋੜਾ ਕੀ ਕਹੋਗੇ ਤੁਸੀਂ? ਮਲਮ ਪੱਟੀ ਹੈ, ਮਲਮ ਪੱਟੀ ਹੈ। ਵੈਸੇ ਮਨਾਂ 'ਚ ਬਹੁਤ ਜੁਖ ਜ਼ਖਮ ਹੈ, ਬਹੁਤ ਰੋਸ ਹੈ, ਬਹੁਤ ਦਰਦ ਹੈ। ਜੋ ਇਹਨਾਂ ਨੇ ਕਰਤੂਤ ਕੀਤੀ ਹੈ ਹਿੰਦੁਸਤਾਨ ਸਰਕਾਰ ਨੇ ਜਾਣਬੁੱਝ ਕੇ, ਜਿਹੜੇ ਪਰਿਵਾਰਾਂ ਦੇ ਪਰਿਵਾਰ ਸਾਰੇ ਹੀ ਉਜੜ ਗਏ, ਉਹਨਾਂ ਦਾ ਕੀ ਵਿਚਾਰਿਆਂ ਦਾ ਕੀ ਆਪਾਂ ਦੇ ਸਕਦੇ ਉਹਨਾਂ ਨੂੰ? ਭੈਣ ਭਰਾ, ਮਾਤਾ ਪਿਤਾ, ਸਾਰੇ ਜਾਇਦਾਦਾਂ, ਜ਼ਮੀਨਾਂ, ਘਰਾਂ ਦੇ ਉਲਟਾ ਦੋਸ਼ ਲਾਇਆ ਵੀ ਅੱਤਵਾਦੀ ਹੈ, ਵੱਖਵਾਦੀ ਅੱਤਵਾਦੀ ਹੈ, ਤੇ ਉਲਟਾ ਦੋਸ਼ ਲੱਗੇ ਆ, ਨਾਲੇ ਮਾਰਿਆ ਕੁੱਟਿਆ, ਨਾਲ ਦੋਸ਼ ਲਾਇਆ। ਕਿੰਨੀ ਬਦਕਿਸਮਤੀ ਹੈ ਤੇ ਇਹਨਾਂ ਲੋਕਾਂ ਦੀ ਕਿੰਨੀ ਬਦਤਮੀਜ਼ੀ ਹੈ। ਸੋ ਇਹਨਾਂ ਨੂੰ ਬੇਨਤੀ ਕਰਦੇ ਹਾਂ ਅਕਲ ਇਹਨਾਂ ਨੂੰ ਵੀ ਆਵੇ। ਸਿੱਖ
ਇਸ ਇਸ ਦਰਦਨਾਕ ਬਿਰਤਾਂਤ ਦਾ ਜਾਂ ਜਿਹੜਾ ਜ਼ਿਆਦਤੀ ਹੋਈ ਹੈ, ਕਿ ਕੱਲਾ ਇੱਕ ਇੱਕ ਧਿਰ ਨੂੰ ਦੋਸ਼ੀ ਮੰਨਿਆ ਜਾਵੇ ਜਾਂ ਹੋਰ ਵੀ ਦੋਸ਼ੀ ਧਿਰਾਂ ਨਜ਼ਰ ਆਉਂਦੀਆਂ ਜੀ?
ਨਹੀਂ ਜੀ, ਇਹ ਸਾਰੇ ਇੱਕੋ ਹੀ ਹੈ, ਇੱਕੋ ਹੀ ਹੈ। ਖਾਲਸਾ ਨਿਰੋਲ ਹੈ, ਕੋਈ ਗਦਾਰ ਤਾਂ ਭਾਵੇਂ ਖਾਲਸਾ ਵਿੱਚ ਹੋਵੇ ਨਹੀਂ, ਖਾਲਸਾ ਜਿਹੜਾ ਉਹ ਨਹੀਂ, ਉਹ ਨਿਰੋਲ ਹੈ। ਉਹ ਗੁਰੂ ਦੇ ਭਾਣੇ, ਗੁਰੂ ਦੇ ਹੁਕਮ ਚੱਲਦਾ, ਉਹ ਕਿਸੇ ਦੇ ਵਧੀਕੀ ਨਹੀਂ ਕਰਦਾ। ਹਰ ਇੱਕ ਨੂੰ ਵੇਖੋ, ਖਾਲਸੇ ਨੇ ਭੁੱਖੇ ਨੂੰ ਅੰਨ ਦਿੱਤਾ ਤੇ ਭੁੱਖੇ ਮਰਨ ਲੱਗੇ ਸੀ ਲਾਲ ਬਹਾਦਰ ਸ਼ਾਸਤਰੀ ਵੇਲੇ, ਅੰਨ ਨਹੀਂ ਸੀਗਾ ਤੇ ਉਹਨੇ ਅਪੀਲ ਕੀਤੀ, ਵੱਧ ਤੋਂ ਵੱਧ ਅੰਨ ਪੈਦਾ ਕੀਤਾ, ਲੋਕਾਂ ਦਾ ਢਿੱਡ ਭਰਿਆ, ਬਾਰਡਰਾਂ ਤੇ ਰਾਖੀ ਕੀਤੀ। ਪਾਕਿਸਤਾਨ ਹਮੇਸ਼ਾ ਕਹਿੰਦਾ ਜੇ ਪੰਜਾਬ ਅੱਗੇ ਨਾ ਆਵੇ ਤਾਂ ਅਸੀਂ ਦੋ ਦਿਨ ਚੱਕ ਰਹੀਏ ਇਹਨਾਂ ਨੂੰ। ਸੋਈ ਇਹਨਾਂ ਦੀ ਜਿੰਨੀ ਕੁ ਤਾਕਤ ਸਾਨੂੰ ਪਤਾ ਹੈ, ਪਰ ਗੁਰੂ ਮੈਂ ਇਹ ਮਾਨ ਨਾ ਕਰਾਵੇ। ਖਾਲਸਾ ਹਮੇਸ਼ਾ ਤਤਪਰ ਰਿਹਾ ਸੇਵਾ 'ਚ ਆਪਦੇ ਪੰਜਾਬ ਦੀ, ਇਸੇ ਕੌਮ ਦੀ, ਹਿੰਦੁਸਤਾਨ ਦੀ। ਪਰ ਇਹ ਅਕਿਰਤਗਾਨ ਲੋਕ ਨੇ, ਇਹਨਾਂ ਨੇ ਕਦੇ ਉਹਦਾ ਪਰਉਪਕਾਰ ਨਹੀਂ ਮੰਨਿਆ। ਇਸ ਲਈ ਦੋਵੇਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹਨੂੰ ਮਹਾਰਾਜ ਅਕਲ ਦੇਵੇ, ਅਕਲ ਆਵੇ ਇਹਨਾਂ ਨੂੰ, ਤਾਂ ਕਿ ਸਿੱਖ ਕੌਮ ਦਾ ਜਿਹੜਾ ਭੁਲੇਖਾ ਇਹਨਾਂ ਦੇ ਮਨ ਚੋਂ ਉਹਨੂੰ ਕੱਢੇ।
ਕੁਝ ਲੋਕਾਂ ਦੇ ਵੱਲੋਂ ਵੀ ਦਲੀਲਾਂ ਦਿੱਤੀਆਂ ਜਾਂਦੀਆਂ ਨੇ ਕਿ ਚਾਲੀ ਸਾਲ ਵਾਪਰ ਗਏ, ਕਈ ਦਹਾਕੇ ਬੀਤਣ ਤੋਂ ਬਾਅਦ ਇਸ ਘੱਲੂਘਾਰੇ ਨੂੰ ਭੁੱਲ ਜਾਣਾ ਚਾਹੀਦਾ ਹੈ।
ਨਹੀਂ, ਭੁੱਲ ਨਹੀਂ ਸਕਦੇ, ਕਿਉਂਕਿ ਜੇ ਤਾਂ ਇੱਕ ਅੱਧੀ ਸੱਟ ਹੋਣ ਫਿਰ ਭੁੱਲ ਜੇ, ਪਰਿਵਾਰਾਂ ਦੇ ਪਰਿਵਾਰ ਉਜੜ ਗਏ। ਗੁਰੂ ਸਾਹਿਬ ਨਹੀਂ ਬਖਸ਼ਿਆ, ਗੁਰੂ ਗ੍ਰੰਥ ਸਾਹਿਬ ਦਾ ਨਿਰਲੇਪ ਹੈ ਨਾ, ਸਭ ਦਾ ਸਾਂਝਾ ਹੈ, ਉਹ ਨਹੀਂ ਬਖਸ਼ਿਆ ਇਹਨਾਂ ਨੇ, ਗੁਰੂ ਘਰ ਨਹੀਂ ਬਖਸ਼ੇ, ਬੰਦੇ ਦੋ ਚਾਰ ਮਾਰਤੇ ਉਹ ਤਾਂ ਗੱਲ ਅਲੱਗ ਹੈ। ਇਹ ਭੁੱਲਣ ਵਾਲਾ ਨਹੀਂ ਹੈ। ਇਹਨਾਂ ਵੀ ਖਾਲਸਾ ਧੱਕਾ ਨਹੀਂ ਕਰੇਗਾ, ਪਰ ਭੁੱਲਣ ਵਾਲਾ ਨਹੀਂ ਹੈ। ਬਹੁਤ ਜ਼ੁਲਮ ਕੀਤਾ ਇਹਨਾਂ ਨੇ।
ਹਾਂ ਬਿਲਕੁਲ, ਭਾਰਤੀ ਹਕੂਮਤ ਦੇ ਵੱਲੋਂ ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦੇ ਦਰਮਿਆਨ ਵੱਡੀ ਜ਼ਿਆਦਤੀ ਕੀਤੀ ਜਾਂਦੀ ਹੈ ਤੇ ਇਸੇ ਦੇ ਮੱਦੇਨਜ਼ਰ ਸੰਗਤਾਂ ਦੇ ਮਨਾਂ ਦੇ ਵਿੱਚ ਅੱਜ ਵੀ ਬਹੁਤ ਵੱਡਾ ਰੋਸ ਹੈ, ਕਿਉਂਕਿ ਉਸੇ ਦੇਸ਼ ਦੀ ਹਕੂਮਤ ਦੇ ਵੱਲੋਂ, ਉਸੇ ਦੇਸ਼ ਦੇ ਨਿਜ਼ਾਮ ਦੇ ਵੱਲੋਂ ਇੱਕ ਖਾਸ ਫਿਰਕੇ ਦੇ ਬਹੁਤ ਪਾਕ ਤੇ ਪਵਿੱਤਰ ਗੁਰਧਾਮ ਦੇ ਉੱਪਰ ਅਟੈਕ ਕਰ ਦੇਣਾ ਤੇ ਜਿਸ ਦਾ ਖਮਿਆਜ਼ਾ ਕਿਤੇ ਨਾ ਕਿਤੇ ਭੁਗਤਣਾ ਵੀ ਜ਼ਰੂਰ ਜਿਹੜਾ ਨਜ਼ਰ ਆਇਆ ਕਿ ਜਿਹੜੀਆਂ ਦੋਸ਼ੀ ਧਿਰਾਂ ਸੀ ਉਹਨਾਂ ਨੂੰ ਭੁਗਤਣਾ ਵੀ ਪਿਆ ਏ।
ਤੇ ਇਸੇ ਦੇ ਤਹਿਤ ਜਿਹੜੇ ਅੱਜ ਨੌਜਵਾਨ ਨੇ, ਨੌਜਵਾਨ ਵੀ ਵੱਡੀ ਤਾਦਾਦ ਦੇ ਵਿੱਚ ਨਜ਼ਰ ਆਉਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਅੱਜ ਦਾ ਰੋਸ ਮਾਰਚ ਹੈ, ਅੱਜ ਦਾ ਪ੍ਰਦਰਸ਼ਨ ਹੈ, ਉਹਦੇ ਵਿੱਚ ਸ਼ਮੂਲੀਅਤ ਕਰਦੇ ਹੋਏ। ਤੇ ਇੱਧਰਲੇ ਪਾਸੇ ਤਸਵੀਰਾਂ ਦੇਖ ਸਕਦੇ ਹੋ, ਨੌਜਵਾਨ ਵੀਰਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ, ਕੀ ਨਾਮ ਹੈ ਤੁਹਾਡਾ?
ਇੰਦਰਪ੍ਰੀਤ ਸਿੰਘ ਜੀ।
ਬਾਈ, ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਹੈ, ਇਹਦੇ ਵਿੱਚ ਤੁਸੀਂ ਵੀ ਸ਼ਾਮਲ ਹੋਏ ਹੋ, ਸ਼ਾਮਲ ਹੋਣ ਦਾ ਕਾਰਨ ਕੀ ਮੰਨਿਆ ਜਾਵੇ?
ਕਾਰਨ ਇਹ ਜਿਹੜਾ ਆਪਣਾ ਜਿਵੇਂ ਪਤਾ ਹੈ ਘੱਲੂਘਾਰੇ ਦੇ ਦਿਨ ਚੱਲ ਰਹੇ ਹੈ ਅਤੇ ਇਹ ਰੋਸ ਮਾਰਚ ਦੀ ਸ਼ਹੀਦਾਂ ਨੂੰ ਸਮਰਪਿਤ ਕਰ ਰਹੇ ਹੈ ਅਤੇ ਜਾਗਰੂਕ ਕਰ ਰਹੇ ਹਾਂ ਲੋਕਾਂ ਨੂੰ ਵੀ ਅੱਗੇ ਨੂੰ ਤੁਸੀਂ ਸਾਰੇ ਏਕਤਾ 'ਚ ਰਹੋ, ਐਵੇਂ ਖਿੰਡ ਕੇ ਨਾ ਰਹੋ, ਕਿਉਂਕਿ ਹੁਣ ਜਿਵੇਂ ਕਿ ਅਸੀਂ ਕੱਲ੍ਹ ਰੁਝਾਨ ਨਿਕਲੇ ਆ ਵੋਟਾਂ ਦੇ, ਉਹ 'ਚ ਵੀ ਦੇਖਿਆ ਕਿਵੇਂ ਅੰਮ੍ਰਿਤਪਾਲ ਸਿੰਘ ਭਾਈ ਉਹਨਾਂ ਦੀ ਖਾਲਸਾ ਜੀ ਦੀ ਜਿੱਤ ਹੋਈ ਹੈ। ਤਾਂ ਐਵੇਂ ਹੀ ਪੰਥ ਪੰਥ ਨੂੰ ਸਾਰੇ ਨੂੰ ਇੱਕ ਨਿਸ਼ਾਨ ਥੱਲੇ ਇਕੱਠਾ ਹੋਣ ਲਈ ਜਾਗਰੂਕ ਕਰ ਰਹੇ ਹਾਂ ਅਤੇ ਬਸ ਆਹੀ ਹੈ ਜੀ।
ਨਵੀਂ ਪੀੜ੍ਹੀ ਨੂੰ ਵੀ ਇਹਦੇ ਨਾਲ ਜਿਹੜਾ ਚਿਣਗ ਲੱਗ ਸਕਦੀ, ਜਾਗਰੂਕਤਾ, ਅਵੇਅਰਨੈਸ ਜ਼ਰੂਰੀ ਆ।
ਹਾਂਜੀ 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 ਬਹੁਤ ਜ਼ਿਆਦਾ। ਅੰਮ੍ਰਿਤਪਾਲ ਸਿੰਘ ਜੀ ਦੀ ਜਿੱਤ ਪਿੱਛੇ ਜਿਹੜਾ ਨਵਾਂ ਯੂਥ ਹੈ ਉਹਦਾ ਹੀ ਬਹੁਤ ਵੱਡਾ ਹੱਥ ਰਿਹਾ ਅਤੇ ਉਹਨਾਂ ਦਾ ਬਹੁਤ ਜ਼ਿਆਦਾ ਯੋਗਦਾਨ ਸੀਗਾ ਨਵੇਂ ਯੂਥ ਦਾ ਉਹਨਾਂ ਨੂੰ ਜਿਤਾਉਣ ਲਈ। ਹਾਂਜੀ।
ਜੂਨ ਚੁਰਾਸੀ ਘੱਲੂਘਾਰੇ ਦੀ ਗੱਲ ਹੋ ਰਹੀ ਹੈ, ਕੀ ਲੱਗਦਾ ਕਿ ਘੱਲੂਘਾਰੇ ਨੂੰ ਆਮ ਕਰਕੇ ਨਵੀਂ ਪੀੜ੍ਹੀ ਜਾਂ ਜਿਹੜੇ ਨਿਊ ਸਟੂਡੈਂਟ ਨੇ ਜਾਂ ਸਿੱਖ ਧਰਮ ਦੇ ਨਾਲ ਲਗਾਓ ਰੱਖਣ ਵਾਲੇ ਸਟੂਡੈਂਟ ਮੰਨੇ ਜਾਂਦੇ ਨੇ, ਤੇ ਘੱਲੂਘਾਰੇ ਨੂੰ ਜੂਨ ਚੁਰਾਸੀ ਦੇ ਨੂੰ ਪੜ੍ਹਦੇ ਵੀ ਨਜ਼ਰ ਆਉਂਦੇ, ਤੇ ਫਿਰ ਉਹਦਾ ਸਿੱਟਾ ਕੀ ਕੱਢਦੇ ਸਮੁੱਚੇ ਰੂਪ ਦੇ ਵਿੱਚ?
ਸਿੱਟਾ ਐਵੇਂ ਨਿਕਲਦਾ ਕਿ ਜਿਵੇਂ ਕਿ ਹੁਣ ਜਿਵੇਂ ਜਿਵੇਂ ਯੰਗ ਹੁੰਦੇ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਵੀ ਜੋ ਜੋ ਆਪਣੇ ਧਰਮ ਨਾਲ ਹੋਇਆ, ਜੋ ਜੋ ਸਿੱਖੀ ਨਾਲ ਹੋਇਆ। ਜਿਵੇਂ ਕਿ ਸਾਨੂੰ ਪਹਿਲਾਂ ਸੰਤਾਲੀ 'ਚ ਵੰਡਿਆ ਗਿਆ, ਫਿਰ ਉਹ ਤੋਂ ਬਾਅਦ ਚੁਰਾਸੀ 'ਚ ਸਾਡੇ ਨਾਲ ਕਿਆ ਹੋਇਆ, ਫਿਰ ਉਹ ਤੋਂ ਬਾਅਦ 'ਚ ਉਦੋਂ ਪਹਿਲਾਂ ਪੈਂਹਠ 'ਚ ਜਦ ਹਰਿਆਣਾ ਹਿਮਾਚਲ ਅਲੱਗ ਕਰੇ ਗਏ ਤਾਂ ਪੰਜਾਬ ਦੇ ਉੱਤੇ ਬਹੁਤ ਜ਼ਿਆਦਾ ਤਸ਼ੱਦਦ ਹੁੰਦੀ ਰਹੀ ਹੈ ਸ਼ੁਰੂ ਤੋਂ ਹੀ। ਤਾਂ ਉਸ ਕਰਕੇ ਵੀ ਜਿਹੜੇ ਯੰਗ ਏਜ ਹੈ ਉਹ ਜਦ ਪੜ੍ਹਦੀ ਹੈ ਤਾਂ ਉਹਨਾਂ ਨੂੰ ਦਿਲ ਤੋਂ ਦੁੱਖ ਹੁੰਦਾ ਇਸ ਚੀਜ਼ ਬਾਰੇ, ਜਿਵੇਂ ਕਿ ਸਾਨੂੰ ਵੀ ਹੋਇਆ। ਸਾਨੂੰ ਆਪ ਸਾਡਾ ਐਡਾ ਵੱਡਾ ਪੰਜਾਬ ਸੀਗਾ ਜੋ ਕਿ ਹੁਣ ਟੁਕੜਿਆਂ 'ਚ ਕੁਛ ਕੁ ਪਰਸੈਂਟ ਰਹਿ ਚੁੱਕਿਆ। ਤਾਂ ਅਸੀਂ ਹੁਣ ਆਹੀ ਚਾਹੁੰਦੇ ਹਾਂ ਵੀ ਹੁਣ ਜਿਹੜਾ ਵੀ ਪੰਜਾਬ ਬਚਿਆ ਉਹ ਸਾਰਾ ਇਕਜੁੱਟ ਹੋ ਕੇ ਪੰਥ ਥੱਲੇ ਇਕੱਠਾ ਹੋ ਜਾਵੇ ਸਾਰੇ ਦੇ ਸਾਰੇ।
ਬਿਲਕੁਲ, ਨੌਜਵਾਨਾਂ ਦੇ ਨਾਲ ਗੱਲਬਾਤ ਕੀਤੀ ਹੈ। ਰਿਸ਼ਪਾਲ ਸਿੰਘ ਜੀ, ਕਿਵੇਂ ਲੱਗਦਾ ਜੀ ਜਿਸ ਤਰੀਕੇ ਦੇ ਨਾਲ ਜੂਨ ਚੁਰਾਸੀ ਦਾ ਘੱਲੂਘਾਰਾ ਉਹਨਾਂ ਰਿਸਦੇ ਹੋਏ ਜ਼ਖਮਾਂ ਦੀ ਯਾਦ ਦਿਵਾਉਂਦਾ ਹੈ, ਜਿਨ੍ਹਾਂ ਦਿਨਾਂ ਦੇ ਵਿੱਚ ਟੈਂਕ ਤੋਂ ਚਾੜ੍ਹ ਕੇ ਨਿਰਦੋਸ਼ ਮਾਸੂਮਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ, ਇੰਨਾ ਜ਼ਿਆਦਾ ਤਸ਼ੱਦਦ ਕੀਤਾ ਜਾਂਦਾ ਹੈ, ਕੀ ਲੱਗਦਾ ਜੀ ਨਵੀਂ ਪੀੜ੍ਹੀ ਦੇ ਨਾਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਇਹ ਸਿੱਖ ਕੌਮ ਨੂੰ ਤੋਂ ਸ਼ੁਰੂ ਤੋਂ ਹੀ ਜਿੱਦਾਂ ਮੁਗਲ ਆਏ, ਹਰ ਇੱਕ ਨੇ ਦਬਾਉਣ ਦੀ ਕੋਸ਼ਿਸ਼ ਕੀਤੀ ਆ, ਕਿਸੇ ਨੇ ਵੀ ਸਿੱਖ ਕੌਮ ਵਾਸਤੇ ਨਹੀਂ ਸੋਚਿਆ। ਔਰ ਸਿੱਖ ਕੌਮ ਏਡੀ ਸਖਤ ਆ ਕਿ ਜਿੰਨਾ ਮਰਜ਼ੀ ਕੋਈ ਦਬਾ ਲੇ, ਜਿੰਨਾ ਮਰਜ਼ੀ ਕੋਈ ਕਰ ਲੋ, ਜਦ ਟਕਾ ਟਕਾ ਜਾਂ ਮੁੱਲ ਪੈ ਰਿਹਾ ਸਿੱਖਾਂ ਦਾ, ਸਿੱਖ ਉਦੋਂ ਨਹੀਂ ਦੱਬੇ। ਤੇ ਹੁਣ ਤੇ ਸਿੱਖ ਪੂਰੀ ਦੁਨੀਆ 'ਚ ਝੰਡਾ ਝੁਲਦਿਆ।
ਪੂਰੀ ਦੁਨੀਆ ਝੰਡਾ ਚੱਲ ਰਿਹਾ। ਹੁਣ ਕਈ ਸਰਕਾਰਾਂ, ਕਾਂਗਰਸ ਸਰਕਾਰ ਆਈ, ਮੋਦੀ ਸਰਕਾਰ ਆਈ, ਆਪ ਵਾਲੇ ਆਏ ਆ, ਇਹਨਾਂ ਨੇ ਸਭ ਨੇ ਦਬਾਉਣ ਦੀ ਕੋਸ਼ਿਸ਼ ਕੀਤੀ ਆ। ਹੁਣ ਬੱਚੇ ਬੱਚੇ ਨੂੰ ਪਤਾ ਕੁਰਬਾਨੀ ਦਾ ਵੀ ਸਿੱਖਾਂ ਨਾਲ ਕੀ ਹੋ ਰਿਹਾ। ਤੇ
ਦੋਸ਼ੀ ਦੋਸ਼ੀ ਜਿਹੜੀਆਂ ਦੋਸ਼ੀ ਧਿਰਾਂ ਨੇ, ਸ਼ਰਮਸ਼ਾਰ ਮੰਨਦੇ ਉਹਨਾਂ ਨੂੰ?
ਉਹ ਤਾਂ ਹੈ ਹੀ ਸ਼ਰਮਸਾਰ ਹੈ ਜੀ, ਸ਼ਰਮਸਾਰ ਥੋੜੇ ਨਹੀਂ, ਬਹੁਤ ਸ਼ਰਮਸਾਰ ਆ। ਆ ਹੁਣ ਹੁਣ ਤਾਜ਼ਾ ਘਟਨਾ ਦੇਖੋ ਕੀ ਕੁਛ ਹੋ ਰਿਹਾ। ਹੁਣ ਅਗਰ ਉਗਰਵਾਦੀ ਜਾਂ ਅੱਤਵਾਦੀ ਸਾਨੂੰ ਕਹਿ ਕੇ ਸਿੱਖਾਂ ਨੂੰ ਗਰਦਾਨ ਰਹੇ ਆ, ਔਰ ਅੰਮ੍ਰਿਤਪਾਲ ਆ, ਸਰਬਜੀਤ ਸਿੰਘ ਆ, ਕਿੰਨੀਆਂ ਵੋਟਾਂ ਨਾਲ ਜਿੱਤੇ। ਅਗਰ ਇਹ ਅੱਤਵਾਦੀ ਇਹਨਾਂ ਇਹਨਾਂ ਨੂੰ ਇੰਨੀਆਂ ਵੋਟਾਂ ਨਾਲ ਕਿਉਂ ਸਿੱਖ ਸੰਗਤ ਜਗਾਦੀ? ਇਹ ਤਾਜ਼ਾ ਮਿਸਾਲ ਆ ਔਰ ਪੂਰੀ ਦੁਨੀਆ ਦੇ ਵਿੱਚ ਇਹਦਾ ਮੈਸੇਜ ਗਿਆ ਵੀ ਸਿੱਖ ਅੱਤਵਾਦੀ ਨਹੀਂ। ਜੋ ਸਿੱਖਾਂ ਦੀ ਸਹਿਣ ਸ਼ਕਤੀ ਹੈ, ਉਹ ਸਹਿਣ ਸ਼ਕਤੀ ਨਾ ਕਿਸੇ 'ਚ ਹੈਗੀ, ਨਾ ਕੋਈ ਕਰ ਸਕਦਾ। ਇਹ ਹੁਣ ਭਾਜਪਾ ਵਾਲੇ ਇਹ ਰਾਮ ਮੰਦਿਰ ਦਾ ਕਰਕੇ ਆਪਣਾ ਵੀ ਵੋਟਾਂ ਵੋਟਾਂ ਲੈ ਲਓ ਰਾਮ ਮੰਦਿਰ, ਇਹ ਸਿਰਫ ਮਤਲਬ ਜਰਵਾਣੇ ਆ, ਇਹ ਮੁਗਲਾਂ ਨੂੰ ਵੀ ਟੱਪ ਗਏ ਨੇ, ਲੇਕਿਨ ਸਿੱਖ ਕੌਮ ਦੱਬਣ ਵਾਲੀ ਨਹੀਂ। ਇਹ ਝੰਡਾ ਇਹਨਾਂ ਦਾ ਉਹੀ ਮਹਾਰਾਜ ਕਿਰਪਾ ਰੱਖੇ, ਖਾਲਿਸਤਾਨ ਦਾ ਝੰਡਾ ਹੀ ਝੁੱਲੇਗਾ, ਸਾਰੀ ਦੁਨੀਆ ਖਾਲਿਸਤਾਨ ਝੰਡਾ ਝੁੱਲੇਗਾ। ਇਹ 'ਚ ਕੋਈ ਦੋ ਰਾਏ ਨਹੀਂ। ਜੋ ਜੋ ਹਾਲਾਤ ਕੌਮਾਂ ਕਰ ਰਹੀਆਂ ਨੇ ਆਪਣੀਆਂ ਜਿੰਨੀਆਂ ਵੀ ਜਥੇਬੰਦੀਆਂ, ਰਾਜਨੀਤੀ ਵਾਲੇ ਬੰਦੇ ਹੈਗੇ ਨੇ ਲੀਡਰ, ਭਾਜਪਾ ਆ ਕਾਂਗਰਸ ਜੀ, ਇਹਨਾਂ ਦਾ ਕੁਛ ਨਹੀਂ ਰਹਿਣਾ। ਆਖਰ ਨੂੰ ਜਿੱਤ ਅਕਾਲ ਪੁਰਖ ਦੀ ਹੋਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਆ ਬਿਲਕੁਲ ਇਧਰਲੇ ਪਾਸੇ ਵੀ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਚੰਡੀਗੜ੍ਹ ਦੇ ਵਿੱਚ ਅੱਜ ਕਾਲੀਆਂ ਦਸਤਾਰਾਂ, ਕਾਲੀਆਂ ਚੁੰਨੀਆਂ ਲੈ ਕੇ ਬੀਬੀਆਂ ਭੈਣਾਂ ਦੇ ਵੱਲੋਂ ਇਸ ਪ੍ਰਦਰਸ਼ਨ ਦੇ ਵਿੱਚ ਸ਼ਮੂਲੀਅਤ ਕੀਤੀ ਜਾ ਰਹੀ ਹੈ। ਔਰ ਇਧਰਲੇ ਪਾਸੇ ਤੋਂ ਮੈਂ ਇੱਕ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦਾ ਹਾਂ। ਔਰ ਇਧਰਲੇ ਪਾਸੇ ਤੋਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਨਿਸ਼ਾਨ ਸਾਹਿਬ ਦੀ ਅਗਵਾਈ ਦੇ ਵਿੱਚ ਸੰਗਤ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੇ ਕਿਤੇ ਨਾ ਕਿਤੇ ਜ਼ਾਹਰ ਦੀ ਗੱਲ ਹੈ ਕਿ ਜਦੋਂ ਇਸ ਤਰੀਕੇ ਦੇ ਨਾਲ ਰੋਸ ਮਾਰਚ ਨਿਕਲਣਗੇ ਤਾਂ ਜਿਹੜੀ ਕਿਤੇ ਨਾ ਕਿਤੇ ਨਿਊ ਜਨਰੇਸ਼ਨ ਮੰਨੀ ਜਾਂਦੀ ਆ, ਉਹਨਾਂ ਦੇ ਵਿੱਚ ਅਵੇਅਰਨੈਸ ਵੀ ਆਉਣ ਦਾ ਆਉਣੀ ਲਾਜ਼ਮੀ ਹੈ। ਤੇ ਇਸੇ ਦੇ ਮੱਦੇਨਜ਼ਰ ਵੱਡੀ ਤਾਦਾਦ ਦੇ ਵਿੱਚ ਜਿਹੜੀਆਂ ਸੰਗਤਾਂ ਤੇ ਯੂਥ, ਮੈਨੂੰ ਲੱਗਦਾ ਕਿ ਬਹੁਤ ਲੰਬੇ ਸਮੇਂ ਬਾਅਦ ਇਸ ਤਰ੍ਹਾਂ ਦਾ ਦ੍ਰਿਸ਼ ਦੇਖਣ ਨੂੰ ਮਿਲਿਆ ਕਿ ਸੰਗਤਾਂ ਦੇ ਵੱਲੋਂ ਨਵੀਂ ਪੀੜ੍ਹੀ ਵਾਸਤੇ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ, ਕਿਉਂਕਿ ਉਹਨਾਂ ਲੋਕਾਂ ਦੀ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਜਾਂ ਡਿਊਟੀ ਹੁੰਦੀ ਹੈ, ਜ਼ਿੰਮੇਵਾਰੀ ਹੁੰਦੀ ਹੈ, ਜਿਨ੍ਹਾਂ ਦਾ ਕੰਮ ਹੀ ਕੇਵਲ ਤਸ਼ੱਦਦ ਕਰਨਾ ਹੁੰਦਾ ਹੈ। ਪਰ ਸਿੱਖ ਕੌਮ ਬਹੁਤ ਵੱਡੀਆਂ ਚੁਣੌਤੀਆਂ ਦੇ ਵਿੱਚੋਂ ਲੰਘੀ ਹੈ, ਬਹੁਤ ਵੱਡੇ ਸੰਕਟਾਂ ਦੇ ਨਾਲ ਜੂਝਦੀ ਰਹੀ ਹੈ। ਔਰ ਅਜਿਹੇ ਵੱਡੇ ਸੰਕਟਾਂ ਤੋਂ ਜੂਝ ਸੰਕਟਾਂ ਸੰਕਟਾਂ ਦੇ ਨਾਲ ਜੂਝਣ ਤੋਂ ਬਾਅਦ ਜਿਹੜਾ ਅੱਜ ਸੰਗਤਾਂ ਦੇ ਵੱਲੋਂ ਜਾਂ ਸਮੇਂ-ਸਮੇਂ ਤੇ ਉਹਨਾਂ ਜ਼ੁਲਮ ਦੇ ਖਿਲਾਫ ਪ੍ਰਦਰਸ਼ਨ ਕੀਤੇ ਜਾਂਦੇ ਰਹੇ ਨੇ, ਨਵੀਂ ਪੀੜ੍ਹੀ ਦੇ ਵਿੱਚ ਅਵੇਅਰਨੈਸ ਪੈਦਾ ਕੀਤੀ ਜਾਂਦੀ ਰਹੀ ਹੈ। ਤੇ ਅੱਜ ਦੀਆਂ ਤਸਵੀਰਾਂ ਚੰਡੀਗੜ੍ਹ ਤੋਂ ਸੈਕਟਰ ਉੱਨੀ ਤੋਂ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਅੱਗੇ ਵੀ ਤਮਾਮ ਸਾਰੇ ਜੋ ਇਵੈਂਟਸ ਨੇ ਉਹਨਾਂ ਦੇ ਰਿਲੇਟਡ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।